ਕਿਉਂਕਿ ਇਹੀ ਉਹ ਸਥਾਨ ਹੈ ਜਿੱਥੋਂ ਸਾਧ ਸੰਗਤ ਜੀ ਆਪਾਂ ਦੀਆਂ ਝੋਲੀਆਂ ਭਰਨੀਆਂ ਆ ਔਰ ਅੱਜ ਤੱਕ guru ਮਹਾਰਾਜ ਭਰਦੇ ਆਏ ਤੇ ਰਹਿੰਦੀ ਦੁਨੀਆ ਤੱਕ ਇੱਥੋਂ ਝੋਲੀਆਂ ਭਰਦੀਆਂ। ਜੋ ਬੋਲੇ ਸੋ ਨਿਰਭੈ, ਜਗਤ guru ਰਵਿਦਾਸ ਮਹਾਰਾਜ ਕੀ ਜੈ। ਪਰਮ ਸਤਿਕਾਰਯੋਗ guru ਪਿਆਰੀ ਸਾਧ ਸੰਗਤ ਜੀ, ਇਸ ਵੇਲੇ ਜਿਵੇਂ ਕਿ ਆਪ ਸਭ ਦੇਖ ਰਹੇ ਹੋ ਕਿ ਅਸੀਂ ਕਾਂਸ਼ੀ ਵਾਰਾਣਸੀ ਸ਼੍ਰੀ ਗੁਰੂ ਰਵਿਦਾਸ ਭਵਨ, ਜਿੱਥੇ ਸਾਰੀਆਂ ਸੰਗਤਾਂ ਇਸ ਵੇਲੇ, ਹਾਲਾਂਕਿ ਅਸੀਂ ਵਾਪਸੀ ਦੀ ਰਵਾਨਾ ਲਈ ਸਾਰੇ ਇੱਥੇ ਇਕੱਠੇ ਹੋਏ ਹਾਂ ਤੇ 12 ਤਰੀਕ ਨੂੰ satguru ਰਵਿਦਾਸ ਧਾਮ ਤੋਂ guru ਮਹਾਰਾਜ ਦਾ ਆਸ਼ੀਰਵਾਦ ਲੈ ਕੇ ਇਹ ਲਗਭਗ 200, 225 ਦੇ ਕਰੀਬ ਜਿਹੜਾ ਜੱਥਾ ਆ ਸੰਗਤਾਂ ਦਾ, ਇਹ ਰਵਾਨਾ ਹੋਇਆ ਸੀ। 13 ਤਰੀਕ ਨੂੰ ਪਹੁੰਚੇ ਇੱਥੇ ਤੇ 13 ਤਰੀਕ ਤੋਂ ਲੈ ਕੇ ਅੱਜ ਸਵੇਰ ਤੱਕ ਜਿੰਨੀਆਂ ਵੀ ਸੇਵਾਵਾਂ ਇੱਥੇ ਕਰ ਸਕੇ ਆ, ਚਾਹੇ ਉਹ ਮਿੱਟੀ ਢੁਆਈ ਦੀ ਹੈ, ਬਾਂਸਾਂ ਦੀ ਸੇਵਾ ਆ, ਹੋਰ ਸਾਫ਼ ਸਫਾਈ ਦੀ ਸੇਵਾ ਸੀ ਤੇ ਜਿਹੜੇ ਸਾਡੇ ਨਾਲ ਪੈਂਟਰ ਸਾਹਿਬਾਨ ਹੈ, ਉਹਨਾਂ ਨੇ ਵੀ ਆਪਣੀਆਂ ਸੇਵਾਵਾਂ ਨਿਭਾਈਆਂ। ਤੋ ਇਸ ਤਰ੍ਹਾਂ ਦੀਆਂ ਸੇਵਾਵਾਂ ਨਿਭਾਉਂਦਿਆਂ ਨਿਭਾਉਂਦਿਆਂ ਪਤਾ ਹੀ ਨਹੀਂ ਲੱਗਾ ਦਿਨ ਕਿਹੜੇ ਵੇਲੇ ਬੀਤ ਗਏ। ਤੋ ਅੱਜ ਇੱਥੋਂ ਰਵਾਨਾ ਤਾਂ ਹੋ ਰਹੇ ਹਾਂ, ਲੇਕਿਨ ਮਨ ਬਿਲਕੁਲ ਵੀ ਇਸ ਗੱਲ ਲਈ ਸਹਿਮਤ ਨਹੀਂ ਹੋ ਰਿਹਾ ਵੀ ਅਸੀਂ ਇੱਥੋਂ ਚਲੇ ਜਾਈਏ। ਜਿਸ ਤਰ੍ਹਾਂ ਸਾਰੀਆਂ ਸੰਗਤਾਂ ਅਕਸਰ ਕਹਿੰਦੀਆਂ ਨੇ ਵੀ ਇੱਥੇ ਆ ਕੇ ਜਾਣ ਨੂੰ ਦਿਲ ਨਹੀਂ ਕਰਦਾ, ਇਹ ਸੱਚ ਹੈ ਕਿ ਜਦੋਂ ਇੱਥੇ ਆਈਦਾ ਨਾ, ਮਤਲਬ ਕਿ ਇਦਾਂ ਹੁੰਦਾ ਵੀ ਸਭ ਕੁਝ ਦੁਨੀਆ ਦਾ ਭੁੱਲ ਗਏ ਆ, ਇੱਥੋਂ ਜਾਣ ਨੂੰ ਜਿਹੜਾ ਮਨ ਬਿਲਕੁਲ ਵੀ ਨਹੀਂ ਕਰਦਾ, ਲੇਕਿਨ ਸਾਰੇ ਮਜਬੂਰੀਆਂ ਦੇ ਵਿੱਚ ਫਸੇ ਹੁੰਦੇ ਆ ਤੇ ਉਹਨਾਂ ਮਜਬੂਰੀਆਂ ਦੇ ਕਰਕੇ ਵਾਪਸ ਜਾਣਾ ਪੈਂਦਾ ਆ। ਤਾਂ ਅੱਜ ਅਸੀਂ ਇੱਥੋਂ ਰਵਾਨਾ ਹੋ ਰਹੇ ਹਾਂ ਤੇ ਕੱਲ੍ਹ ਸਵੇਰੇ satguru ਰਵਿਦਾਸ ਧਾਮ ਦੇ ਵਿੱਚ ਪਹੁੰਚ ਜਾਵਾਂਗੇ। ਤੋ ਸਾਧ ਸੰਗਤ ਜੀ, ਇਹ ਇੱਕ ਉਹ ਸਥਾਨ ਹੈ ਜਿੱਥੇ ਮੇਰੇ ਸਾਹਿਬ satguru ਰਵਿਦਾਸ ਜੀ ਮਹਾਰਾਜ ਇਹਨਾਂ ਗਲੀਆਂ ਵਿੱਚੋਂ ਲੰਘਦੇ ਸੀ, ਜਿੱਥੇ ਬੈਠ ਕੇ ਉਹਨਾਂ ਨੇ ਸੰਗਤਾਂ ਨੂੰ ਤਾਰਿਆ ਆ, ਜਿੱਥੇ ਬੈਠ ਕੇ ਉਹਨਾਂ ਨੇ ਦੁਨੀਆ ਦਾ ਉੱਧਾਰ ਕੀਤਾ ਆ, ਜਿੱਥੇ ਬੈਠ ਕੇ ਉਹਨਾਂ ਨੇ ਸਦੀਆਂ ਤੋਂ ਜਿਹੜੀ ਦੱਬੀ ਕੁਚਲੀ ਕੌਮ ਸੀ, ਉਹਦਾ ਉੱਧਾਰ ਕੀਤਾ ਆ। ਇਹ ਉਹ ਸਥਾਨ ਹੈ ਸਾਧ ਸੰਗਤ ਜੀ, ਜਿੱਥੇ ਅੱਜ ਵੀ ਕੋਈ ਸ਼ਰਧਾ ਭਾਵਨਾ ਦੇ ਨਾਲ ਆ ਕੇ ਸੇਵਾ ਕਰਦਾ ਆ, ਸਿਮਰਨ ਕਰਦਾ, guru ਮਹਾਰਾਜ ਨੂੰ ਯਾਦ ਕਰਦਾ ਆ, ਤਾਂ ਅੱਜ ਵੀ satguru ਰਵਿਦਾਸ ਜੀ ਮਹਾਰਾਜ ਸੰਗਤਾਂ ਦੀ ਝੋਲੀ ਭਰਦੇ ਆ। ਤੋ ਸਵੇਰ ਨੂੰ ਰੋਜ਼ ਪ੍ਰਭਾਤ ਫੇਰੀ ਦੇ ਰੂਪ ਦੇ ਵਿੱਚ guru ਘਰ ਦੇ ਵਿੱਚ ਹਾਜ਼ਰੀਆਂ ਭਰਦੇ ਸੀ, ਬੜਾ ਆਨੰਦ ਆਉਂਦਾ ਸੀ। ਉਸ ਤੋਂ ਬਾਅਦ ਪਾਰਕ ਦੀਆਂ ਸੇਵਾਵਾਂ, ਜਿਹੜੇ ਹੁਣ ਟੈਂਟ ਵਗੈਰਾ ਲੱਗ ਰਹੇ ਗੁਰਪੁਰਬ ਦੀਆਂ ਸੇਵਾਵਾਂ ਵਿੱਚ, ਉਹਦੇ ਵਿੱਚ ਵੀ ਜਿੰਨੀ ਕੁ ਸੇਵਾ ਕਰ ਸਕੇ ਆ, ਤੋ ਸਾਰਾ ਮਤਲਬ ਕਿ ਜਿੱਦਾਂ ਕਹਿ ਲਓ ਕਿ ਆਨੰਦ ਦਾ ਮਾਹੌਲ ਬਣਿਆ ਰਿਹਾ। ਤੋ ਆਓ ਆਪਾਂ ਵੀ ਸਾਰੇ, ਕਿਉਂਕਿ ਇਹੀ ਉਹ ਸਥਾਨ ਹੈ ਜਿੱਥੋਂ ਸਾਧ ਸੰਗਤ ਜੀ ਆਪਾਂ ਦੀਆਂ ਝੋਲੀਆਂ ਭਰਨੀਆਂ ਆ ਔਰ ਅੱਜ ਤੱਕ guru ਮਹਾਰਾਜ ਭਰਦੇ ਆਏ ਤੇ ਰਹਿੰਦੀ ਦੁਨੀਆ ਤੱਕ ਇੱਥੋਂ ਝੋਲੀਆਂ ਭਰਦੀਆਂ। ਤੋ ਧੰਨ guru ਰਵਿਦਾਸ ਜੀ ਮਹਾਰਾਜ ਕਿਰਪਾ ਕਰਨ, satguru ਸਵਾਮੀ ਨਿਰੰਜਨ ਦਾਸ ਜੀ ਮਹਾਰਾਜ ਜੀ ਨੂੰ ਦੇਹ ਅਰੋਗਤਾ ਬਖਸ਼ਿਸ਼ ਕਰਨ ਔਰ ਇਸੇ ਤਰ੍ਹਾਂ ਉਹਨਾਂ ਦਾ ਆਸ਼ੀਰਵਾਦ ਜਿਹੜਾ ਆ ਉਹ ਸਾਰੀਆਂ ਸੰਗਤਾਂ ਤੇ ਬਣਿਆ ਰਵੇ। ਦੇਖੋ ਜੀ, ਮੈਸੇਜ ਤਾਂ ਵੈਸੇ ਕਈ ਹੈ, ਲੇਕਿਨ ਮੁੱਖ ਤੌਰ ਤੇ ਮੈਸੇਜ ਇਹੀ ਹੈ ਬਈ ਆਪਾਂ ਸਾਰੇ guru ਮਹਾਰਾਜ ਜੀ ਦੇ ਚਰਨਾਂ ਨਾਲ ਜੁੜੀਏ, satguru ਰਵਿਦਾਸ ਜੀ ਮਹਾਰਾਜ ਦੀ ਪਾਵਨ ਔਰ ਪਵਿੱਤਰ ਬਾਣੀ ਨਾਲ ਜੁੜੀਏ ਔਰ satguru Ravidas ਜੀ ਮਹਾਰਾਜ ਜੀ ਦੇ ਦਰਸਾਏ ਹੋਏ ਮਾਰਗ ਤੇ ਚੱਲ ਕੇ ਆਪਣੇ ਜੀਵਨ ਨੂੰ ਸਫਲ ਬਣਾਈਏ। ਨਸ਼ਿਆਂ ਦਾ ਤਿਆਗ ਕਰੋ, ਵੱਧ ਤੋਂ ਵੱਧ ਐਜੂਕੇਟਡ ਬਣੋ ਤਾਂ ਕਿ ਆਪਣਾ ਜਿਹੜਾ ਆ ਉଦ୍ਧਾਰ ਹੋ ਸਕੇ। ਤੋ ਇਹਨਾਂ ਸ਼ਬਦਾਂ ਦੇ ਨਾਲ ਮੈਂ ਬਹੁਤ ਬਹੁਤ ਧੰਨਵਾਦ ਕਰਦਾ, ਖਾਸ ਕਰਕੇ ਜਿਹੜਾ ਸਾਡੇ ਯੋਗਰਾਜ ਜੱਸਲ ਜੀ ਹੈ। ਮਹਾਰਾਜ ਜੀ, ਤੁਹਾਡੇ ਤਾਂ ਕਿਆ ਕਹਿਣੇ ਆ। ਮੈਂ ਪਹਿਲਾਂ ਵੀ ਇੱਕ ਵਾਰੀ ਕਿਹਾ ਸੀ, ਬਹੁਤ ਸਾਰੇ guru ਘਰ ਐਸੇ ਆ, ਧਾਰਮਿਕ ਸਥਾਨ ਐਸੇ ਆ ਜਿਨ੍ਹਾਂ ਦਾ ਸਾਨੂੰ ਨਹੀਂ ਪਤਾ ਸੀ ਔਰ ਉਹਨਾਂ ਸਥਾਨਾਂ ਦਾ ਪਤਾ ਆਪ ਜੀ ਦੇ ਮਾਧਿਅਮ ਦੇ ਰਾਹੀਂ ਪਤਾ ਲੱਗਿਆ ਆ। Ravidassia Samaj Punjab ਜਿਹੜਾ ਪੇਜ ਹੈ, ਇਹਦੇ ਮਾਧਿਅਮ ਦੇ ਰਾਹੀਂ ਸਾਨੂੰ ਪਤਾ ਲੱਗਿਆ ਆ। ਤੋ satguru ਰਵਿਦਾਸ ਜੀ ਮਹਾਰਾਜ ਚਰਨਾਂ 'ਚ ਇਹੀ ਬੇਨਤੀ ਕਰਦੇ, ਤੁਹਾਡੀ ਸਾਰੀ ਟੀਮ ਨੂੰ ਵੱਧ ਤੋਂ ਵੱਧ ਬਲ ਬਖਸ਼ਿਸ਼ ਕਰਨ ਤਾਂ ਕਿ ਤੁਸੀਂ ਸਿਰਫ ਭਾਰਤ ਵਿੱਚ ਨਹੀਂ, ਮਹਾਰਾਜ ਕਿਰਪਾ ਕਰਨ ਤੁਸੀਂ ਦੇਸ਼ ਵਿਦੇਸ਼ਾਂ ਦੇ ਵਿੱਚ ਜਾ ਕੇ ਵੀ ਸਾਡੀਆਂ ਸੰਗਤਾਂ ਨੂੰ ਸਾਡੇ guru ਘਰਾਂ ਦੇ ਜੋ ਵੀ ਉੱਥੇ ਦੇ ਪ੍ਰਬੰਧ ਆ ਜਾਂ ਉੱਥੇ ਦਾ ਜੋ ਵੀ ਸਿਸਟਮ ਸਾਰਾ ਆ, ਉਹਦੇ ਬਾਰੇ ਤੁਸੀਂ ਜਾਣੂ ਕਰਵਾ ਸਕੋ। ਬਹੁਤ ਬਹੁਤ ਧੰਨਵਾਦ। ਜੈ ਗੁਰਦੇਵ।
ਧੰਨ ਗੁਰਦੇਵ।